ਸਮੂਚੇ ਗੁਰਦਾਸਪੁਰ ਜ਼ਿਲ੍ਹੇ ਦੇ ਲਈ ਬੇਹਦ ਹੀ ਖੁਸ਼ੀ ਭਰੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਜੁਡੋ ਕੋਚ ਸतीश ਪੰਜਾਬ ਜੁਡੋ ਐਸੋਸੀਏਸ਼ਨ ਦੇ ਚੇਅਰਮੈਨ ਬਣੇ ਸ਼ਹੀਦ ਭਗਤ ਸਿੰਘ ਜੁਡੋ ਕਲੱਬ ਵਿੱਚ ਖੁਸ਼ੀ ਦਾ ਮਾਹੌਲ ਗੌਰਤਲਬ ਹੈ ਕਿ ਜੂਡੋ ਦੇ ਵਿੱਚ ਪਹਿਲਾਂ ਹੀ ਦੇਸ਼ ਔਰ ਦੁਨੀਆ ਦੇ ਵਿੱਚ ਗੁਰਦਾਸਪੁਰੀਆਂ ਦੀ ਬੱਲੇ ਬੱਲੇ ਹੈ ਔਰ ਉਪਰੋਂ ਜਦੋਂ ਪੰਜਾਬ ਜੂਡੋ ਐਸੋਸੀਏਸ਼ਨ ਦੀ ਚੇਅਰਮੈਨਨੀ ਵੀ ਗੁਰਦਾਸਪੁਰੀਆਂ ਕੋਲ ਪਹੁੰਚ ਗਈ ਹੈ ਤਾਂ ਫਿਰ ਤਾਂ ਲੱਡੂ ਖਵਾ ਕੇ ਮੂੰਹ ਮਿੱਠੇ ਕਰਾਉਣਾ ਤਾਂ ਬੜਦਾ ਹੀ ਸੀ ਜੂਡੋ ਖੇਡ ਵਿੱਚ ਭਾਰਤ ਨੂੰ ਕਈ ਅੰਤਰਰਾਸ਼ਟਰੀਏ ਪੱਦਰ ਦੇ ਨਾਮੀ ਖਿਡਾਰੀ ਦੇ ਚੁਕੇ ਗੁਰਦਾਸਪੁਰ ਦੇ ਸ਼ਹੀਦ ਭਗਤ ਸਿੰਘ ਜੂਡੋ ਕਲੱਬ ਵਿੱਚ ਅੱਜ ਫਿਰ ਇੱਕ ਵਾਰ ਖੁਸ਼ੀਆਂ ਭਰਿਆ ਮਾਹੌਲ ਵੇਖਣ ਨੂੰ ਮਿਲਿਆ ਕਾਰਨ اسیਗੇ ਤੋਂ ਦੇ کوچ ستਿਸ਼ কুমার ਨੂੰ ਪੰਜਾਬ ਜੁਡੋ ਐਸੋਸੀਏਸ਼ਨ ਦੇ ਟੈਕਨੀਕਲ ਵਿੰਗ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਸ਼ਹੀਦ ਭਗਤ ਸਿੰਘ ਜੁਡੋ کلب ਦੇ ਸੰਚਾਲਕ کوچ ਅਮਰਜੀਤ ਸ਼ਾਸਤਰੀ ਅਤੇ کلب ਨਾਲ ਜੁੜੇ ਜੁਡੋ ਦੇ ਸਾਬਕਾ ਖਿਡਾਰੀਆਂ ਜਿਨ੍ਹਾਂ ਵਿੱਚ ਇੰਸਪੈਕਟਰ ਜਤਿੰਦਰ ਸਿੰਘ ਵੀ ਸ਼ਾਮਲ ਸਨ ਵੱਲੋਂ ਇਸ ਮੌਕੇ ਤੇ ਸਤੀਸ਼ ਕੁਮਾਰ ਨੂੰ ਵਧਾਈ ਦਿੱਤੀ ਗਈ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਗੱਲਬਾਤ ਦੌਰਾਨ ਸੀਨੀਅਰ ਆਗੂ ਅਮਰਜੀਤ ਸ਼ਾਸਤਰੀ ਨੇ ਕਿਹਾ ਕਿ ਉਹਨਾਂ ਨੂੰ ਕੋਚ ਸਤੀਸ਼ ਕੁਮਾਰ ਦੀ ਇਸ ਨਵੀਂ ਜ਼ਿੰਮੇਵਾਰੀ ਮਿਲਣ ਦੇ ਨਾਲ ਬੇਹਦ ਖੁਸ਼ੀ ਹੈ ਅਤੇ ਇਸ ਗੱਲ ਦੀ ਆਸ ਹੈ ਕਿ ਜੁੱਡੋ ਦੇ ਜ਼ਰੂਰਤਮੰਦ ਖਿਡਾਰੀਆਂ ਨੂੰ ਇੱਕ ਵੱਡੇ ਮੁਕਾਮ ਤੱਕ ਪਹੁੰਚਾਉਣ ਵਿੱਚ ਕੋਚ ਸਤੀਸ਼ ਕੁਮਾਰ ਅਹਿਮ ਭੂਮਿਕਾ ਨਿਭਾਉਣਗੇ ਹਾਂਜੀ ਜਿਹੜੀ ਪੰਜਾਬ ਐਸੋਸੀਏਸ਼ਨ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਟੈਕਨੀਕਲ ਚੇਅਰਮੈਨ ਨੇ ਉਹ ਬੜੇ ਤਰੀਕੇ ਨਾਲ ਆਪਾਂ ਟੈਕਨੀਕਲੀ ਜਿਹੜੀਆਂ ਆਂਦੀਆਂ ਨੇ ਬੱਚਿਆਂ ਨੂੰ ਪ੍ਰੋਬਲਮ ਫਾਈਟਸ ਦੇ ਵਿੱਚ ਤੂਸੀਆਂ ਤੀਸੀਆਂ ਉਹ ਆਪਾਂ ਸਾਰੇ ਮਿਲ ਕੇ ਪੰਜਾਬ ਦੇ ਜਿੰਨੇ ਵੀ ਪ੍ਰਧਾਨ ਸੈਕਟਰੀ ਆ ਆਪਾਂ ਮਿਲ ਕੇ ਸਾਰਾ ਕੰਮ ਕਰਾਂਗੇ ਆਪਣੀ ਈਡੀ ਟੈਕਨੀਕਲੀ ਜ਼ਿੰਮੇਵਾਰੀ ਸਾਰੀ ਨਿਭਾਵਾਂਗੇ ਔਰ ਅੱਛੇ ਕੰਮ ਕਰਾਂਗੇ ਸਾਰੇ ਦੇਖਿਆ ਗਿਆ ਕਿ ਜੁੱਡੋ ਚ ਗਰੀਬ ਘਰ ਦੇ ਬੱਚੇ ਵੀ ਕਾਫੀ ਹੈ ਇਹਨਾਂ ਨੂੰ ਪੂਰੇ ਮਤਲਬ ਨਹੀਂ ਮਿਲ ਪਾਉਂਦੇ ਸੋਰਸਿਸ ਵਗੈਰਾ ਤੇ ਉਹਨਾਂ ਲਈ ਕੁਝ ਸਰਕਾਰ ਵੱਲੋਂ ਵੀ ਸਹਾਇਤਾ ਨਹੀਂ ਮਿਲਦੀ ਉਹਨਾਂ ਲਈ ਕੀ ਕਰਨਾ ਚਾਹੋਗੇ ਉਹਨਾਂ ਲਈ ਜਿੰਨੇ ਵੀ ਆਪਣੇ ਖਾਸ ਕਰਕੇ ਗੁਰਦਾਸਪੁਰ ਦੇ ਜੂਡੋ ਦੇ ਪਲੇਅਰ ਨੇ ਸੀਨੀਅਰ ਉਹ ਆਪਾਂ ਮਿਲ ਕੇ ਕੁਸਚਨ ਕੁਸਚਨਾਂ ਲਈ ਪਲਾਨ ਕਰਾਂਗੇ ਤੇ ਉਹਨਾਂ ਜਿਹੜੇ ਗਰੀਬਕਰ ਦੇ ਬੱਚੇ ਆ ਉਹਨਾਂ ਬਾਰੇ ਕੋਈ ਸੋਚੇ ਜਾਏਗਾ ਐਸ ਵੇਲੇ ਜੂਡੋ ਸੈਂਟਰ ਵਿੱਚ ਕਿੰਨੇ ਪਲੇਅਰ ਆ ਟੋਟਲ ਕਰੀਬ ਲਗਭਗ ਕੋਈ 100 ਦੇ ਪਲੱਸ ਹੀ ਹੈ ਪੰਜਾਬ ਜੂਡੋ ਐਸੋਸੀਏਸ਼ਨ ਦੀ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਸ਼ਤੀਸ਼ ਕੁਮਾਰ ਜੀ ਜਿਹੜੇ 1999 ਤੋਂ ਲਗਾਤਾਰ ਗੁਰਦਾ ਪੰਜਾਬ ਦੀ ਜੂਡੋ ਨਾਲ ਜਾਂ ਗੁਰਦਾਸਪੁਰ ਦੀ ਜੂਡੋ ਨਾਲ ਜੁੜੇ ਨੇ ਲਗਾ ਰਹੇ ਨੇ ਤੇ ਇਹਨਾਂ ਦੀ ਰਹਿਨ ਰਵਾਈ ਥੱਲੇ ਗੁਰਦਾਸਪੁਰ ਦੇ ਜੂਡੋ ਸੈਂਟਰ ਨੇ ਬਹੁਤ ਵੱਡੀਆਂ ਤਰੱਕੀਆਂ ਕੀਤੀਆਂ 37 ਦੇ ਲਗਭਗ ਇੰਟਰਨੈਸ਼ਨਲ ਖਿਡਾਰੀ ਇਸ ਸੈਂਟਰ ਚੋਂ ਨਿਕਲੇ ਤੇ ਇਹ ਆਪ ਖੁਦ ਆਪਣੇ ਸਮੇਂ ਦੇ ਬਹੁਤ ਵੱਡੇ ਨੈਸ਼ਨਲ ਪੱਧਰ ਦੇ ਖਿਡਾਰੀ ਰਹੇ ਨੇ ਤੇ ਬਲੈਕ ਬੈਲਟ ਨੇ ਤੇ ਅੱਜ ਇਹ ਪੰਜਾਬ ਨੇ ਇਹਨਾਂ ਤੇ ਭਰੋਸਾ ਕੀਤਾ ਕਿ ਪੰਜਾਬ ਦੇ ਜਿਹੜੇ ਜਿੰਨੇ ਵੀ ਮੁਕਾਬਲੇ ਹੋਣਗੇ ਜਿੰਨੇ ਵੀ ਖਿਡਾਰੀਆਂ ਦੇ ਸਹੂਲਤਾਂ ਹੋਣਗੀਆਂ ਦੇਣੀਆਂ ਟੂਰਨਾਮੈਂਟ ਕਰਾਉਣੇ ਉਹਨਾਂ ਦੇ ਇਹਨਾਂ ਨੂੰ ਟੈਕਨੀਕਲ ਚੇਅਰਮੈਨ ਜਿਹੜਾ ਉਹ ਬਣਾਇਆ ਪੂਰੀ ਜਿਹੜੀ ਟੈਕਨੀਕਲ ਟੀਮ ਹੈ ਉਹ ਇਹਨਾਂ ਦੇ ਅੰਡਰ ਕੰਮ ਕਰੂਗੀ ਉਹ ਅਸੀਂ ਸਾਰੇ ਗੁਰਦਾਸਪੁਰ ਦੇ ਜਿੰਨੇ ਵੀ ਜੁਡੋ ਖਿਡਾਰੀ ਹੈ ਜੁਡੋ ਐਸੋਸੀਏਸ਼ਨ ਦੇ ਮੈਂਬਰ ਨੇ ਜੁਡੋ ਕਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਨੇ ਉਹ ਸਾਰੇ ਅੱਜ ਇਹਨਾਂ ਦਾ ਅਸੀਂ ਸਵਾਗਤ ਕੀਤਾ ਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਚ ਪੰਜਾਬ ਦੀ ਜੁਡੋ ਜਿਹੜੀ ਹੈ ਉਹ ਫੇਰ ਬਲੰਦੀ ਤੇ ਚੱਲੂਗੀ ਅਸੀਂ ਤਹਿ ਦਿਲੋਂ ਸ਼ੁਕਰੀਆ ਪੰਜਾਬ ਦੇ ਲੋਕਾਂ ਦਾ ਪੰਜਾਬ ਦੇ ਵੱਖ-ਵੱਖ ਜਿਲ੍ਹਿਆਂ ਦਾ ਜਿਨ੍ਹਾਂ ਨੇ ਸਾਨੂੰ ਇਹ ਜਿਹੜਾ ਮਾਣ ਬਖਸ਼ਿਆ ਜੁਡੋ ਐਸੋਸੀਏਸ਼ਨ ਪ੍ਰਾਈਵੇਟ ਅਧਾਰ ਹੈ ਸਰਕਾਰੀ ਸਾਇਤਾ ਪ੍ਰਾਪਤ ਹੈ ਜੁਡੋ ਐਸੋਸੀਏਸ਼ਨ ਹੈ ਪੂਰਾ ਇਹਦਾ ਇੱਕ ਸਿਸਟਮ ਹੈ 올림픽 ਤੱਕ ਇਹ ਇੱਕ ਜਿਹੜਾ ਆਪਣੇ ਆਪ ਸੈਲਫ ਬਾਡੀ ਹੈ ਜਿਹੜੀ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਚੱਲਦੀ ਹੈ ਜਿਵੇਂ ਪੰਜਾਬ ਜੁਡੋ ਐਸੋਸੀਏਸ਼ਨ ਹੈ ਫਿਰ ਪੰਜਾਬ 올림픽 ਐਸੋਸੀਏਸ਼ਨ ਹੈ ਫਿਰ ਇੰਡੀਅਨ 올림픽 ਐਸੋਸੀਏਸ਼ਨ ਹੈ ਫਿਰ ਵਰਡ ਦੀ 올림픽 ਐਸੋਸੀਏਸ਼ਨ ਹੈ ਇਹ ਥੱਲੇ ਤੋਂ ਲੈ ਕੇ ਉੱਪਰ ਤੱਕ ਦਾ ਅਧਾਰ ਹੈ